ਤੇ ਜਦੋਂ ਅਸੀਂ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਜਾਣਾ ਆ ਤਾਂ ਸਾਡਾ ਬਹਿਣਾ ਉੱਠਣਾ, ਸਾਡੇ ਨਾਲ ਸਾਡਾ ਸਮੇਂ ਸਿਰ ਪਹੁੰਚਣਾ ਤੇ ਸਾਡਾ ਲੀੜਾ ਕੱਪੜਾ ਵੀ ਜੋ ਪਹਿਰਾਵਾ ਆ ਉਹ ਵੀ ਬਹੁਤ ਵਧੀਆ ਹੋਣਾ ਚਾਹੀਦਾ ਆ। ਬਹੁਤ ਵਧੀਆ ਤੋਂ ਮਤਲਬ ਇੱਜ਼ਤਦਾਰ ਲੋਕਾਂ ਵਾਲਾ ਹੋਣਾ ਚਾਹੀਦਾ ਆ। ਭੈਣਾਂ ਨੇ ਵੀ ਇਸ ਗੱਲ ਤੇ ਖਿਆਲ ਦੇਣਾ ਆ ਤੇ ਭਰਾਵਾਂ ਨੇ ਵੀ ਇਸ ਗੱਲ ਤੇ ਖਿਆਲ ਦੇਣਾ ਆ। ਦੂਰੋਂ ਪਤਾ ਲੱਗਣਾ ਚਾਹੀਦਾ ਕਿ ਪਰਮੇਸ਼ਵਰ ਦੇ ਲੋਕੀ ਆ ਇਹ। ਤੇ ਨੰਬਰ 2 ਤੇ ਖੋਜੇਵਾਲ ਚਰਚ ਦੀ ਕਲੀਸਿਆ ਆ ਇਹ। ਹਾਲੇਲੂਇਆ। ਮੈਂ ਪਿਛਲੇ 2-3 ਹਫ਼ਤਿਆਂ ਤੋਂ ਨੋਟਿਸ ਕੀਤਾ, ਕੁਝ ਭੈਣਾਂ ਮੈਨੂੰ ਆਫਿਸ ਦੇ ਵਿੱਚ ਮਿਲਣ ਆਈਆਂ, ਉਹ ਨਾਈਟ ਸੂਟ ਪਾਏ ਹੋਏ ਸੀ ਉਹਨਾਂ ਨੇ। ਪਲੀਜ਼ ਕਿਸੇ ਨੇ ਵੀ ਇਦਾਂ ਦੇ ਕੱਪੜੇ ਪਾ ਕੇ ਚਰਚ ਵਿੱਚ ਨਹੀਂ ਆਉਣਾ। ਕਾਫੀ ਵਾਰੀ ਇਨਸਟਰਕਸ਼ਨਸ ਦਿੱਤੀਆਂ ਜਾਂਦੀਆਂ ਆ, ਪਰ ਕਈ ਵਾਰੀ ਬਹੁਤ ਹੀ ਨਵੇਂ ਭੈਣ ਭਰਾ ਆਉਂਦੇ, ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਦਾ ਸਵਾਗਤ ਕਰਦੇ ਆ, ਇੱਜ਼ਤ ਕਰਦੇ ਅਸੀਂ ਉਹਨਾਂ ਦੀ ਕਿ ਪਰਮੇਸ਼ਵਰ ਨੇ ਉਹਨਾਂ ਨੂੰ ਚੁਣਿਆ ਆ ਤੇ ਸਾਡਾ ਫਰਜ਼ ਬਣਦਾ ਕਿ ਅਸੀਂ ਤੁਹਾਨੂੰ ਜੋ ਇਨਸਟਰਕਸ਼ਨਸ ਆ ਉਹ ਦਿੰਦੇ ਰਹੀਏ। ਪ੍ਰਾਰਥਨਾ ਦੇ ਸਮੇਂ ਵਿੱਚ ਸਾਰੀਆਂ ਭੈਣਾਂ ਦੇ ਸਿਰ ਢਕੇ ਹੋਏ ਹੋਣੇ ਚਾਹੀਦੇ ਆ। ਇੱਜ਼ਤਦਾਰ ਕੱਪੜੇ ਪਾ ਕੇ ਕਲੀਸਿਆ ਦੇ ਵਿੱਚ ਆਉਣਾ, ਕਿਸੇ ਨੇ ਸਲੀਵਲੈਸ ਨਹੀਂ ਪਾਉਣਾ, ਕਿਸੇ ਨੇ ਕ੍ਰੋਪ ਟੌਪ ਨਹੀਂ ਹੋਣੇ ਚਾਹੀਦੇ ਕਿਸੇ ਦੇ। ਇਦਾਂ ਹੀ ਭਰਾਵਾਂ ਵਿੱਚ ਕਿਸੇ ਨੇ ਵੀ 3/4 ਪੈਂਟਸ ਪਾ ਕੇ ਨਹੀਂ ਆਉਣੀਆਂ, ਕੈਪਰੀਆਂ ਪਾ ਕੇ ਨਹੀਂ ਆਉਣਾ, ਕਿਸੇ ਨੇ ਨਾਈਟ ਸੂਟਸ ਦੇ ਵਿੱਚ ਨਹੀਂ ਆਉਣਾ। ਪ੍ਰਭੂ ਨੇ ਤੁਹਾਨੂੰ ਬਹੁਤ ਸੋਹਣੇ ਸੋਹਣੇ ਕੱਪੜਿਆਂ ਨਾਲ ਬਲੈਸ ਕੀਤਾ ਆ, ਬਹੁਤ ਸੋਹਣੇ ਜੈਂਟਲਮੈਨ ਬਣ ਕੇ ਆਉਣਾ ਆ। ਸਹੀ ਹੈ ਇਦਾਂ? ਕਿਉਂਕਿ ਆਪਣਾ ਆਪਣਾ ਪਹਿਰਾਵਾ ਵੀ ਜਿਹੜਾ ਆ ਨਾ, ਉਹ ਪਰਮੇਸ਼ਵਰ ਨੂੰ ਇੱਜ਼ਤ ਦੇਣ ਦੇ ਲਈ ਆ। ਬਹੁਤ ਸਾਰੇ ਲੋਕਾਂ ਨੂੰ ਇਦਾਂ ਲੱਗਦਾ ਵੀ ਜੋ ਪਰਮੇਸ਼ਵਰ ਆ ਉਹਦਾ ਵਾਸਤਾ ਦਿਲ ਨਾਲ ਆ, ਅਪੀਅਰੈਂਸ ਦੇ ਨਾਲ ਨਹੀਂ ਆ। ਬਾਹਰੀ ਲੁੱਕ ਦੇ ਨਾਲ ਪਰਮੇਸ਼ਵਰ ਨੂੰ ਕੋਈ ਮਤਲਬ ਨਹੀਂ ਆ, ਪਰ ਬਾਹਰ ਵੀ ਤਾਂ ਉਹੀ ਲੁੱਕ ਨਿਖਰ ਕੇ ਆਉਂਦੀ ਆ ਨਾ ਜੋ ਸਾਡੇ ਦਿਲ ਦੇ ਅੰਦਰ ਆ। ਜਦੋਂ ਆਪਾਂ ਮੰਨ ਲਓ ਕਿ ਤੁਹਾਨੂੰ ਕੋਈ ਆਫੀਸਰ ਬੁਲਾਵੇ ਕਿ ਮੇਰੇ ਆਫਿਸ ਵਿੱਚ ਮੈਨੂੰ ਮਿਲਣ ਵਾਸਤੇ ਆਓ, is there anyone in brother or sisters ਜਿਹੜਾ ਕਵੇ ਵੀ ਮੈਂ ਨਾਈਟ ਸੂਟ ਪਾ ਕੇ ਚੱਲ ਜਾਊਂਗਾ, ਮੈਨੂੰ ਸਰ ਨੇ ਸੱਦਿਆ ਆ ਆਫਿਸ ਦੇ ਵਿੱਚ? ਹੈਗਾ ਕੋਈ? ਨਹੀਂ ਨਾ। ਇੱਕ ਸਰਕਾਰੀ ਦਫ਼ਤਰ ਦੇ ਵਿੱਚ ਜਾਣ ਲੱਗਿਆ ਅਸੀਂ ਖਿਆਲ ਕਰਦੇ ਵੀ ਮੈਂ ਕਿਹੜੇ ਕੱਪੜੇ ਪਾਉਣੇ ਆ। ਇਹ ਪਾਤਸ਼ਾਹਾਂ ਦਾ ਪਾਤਸ਼ਾਹ ਆ, ਉਹਦੇ ਦਰਬਾਰ ਵਿੱਚ ਆਏ ਆਪਾਂ, ਇਸ ਲਈ ਬਹੁਤ ਸੋਹਣੇ, ਬਹੁਤ ਇੱਜ਼ਤ ਵਾਲੇ ਕੱਪੜੇ ਹੋਣੇ ਚਾਹੀਦੇ ਆਪਣੇ।
ਮੈਂ ਪਰਮੇਸ਼ਵਰ ਦਾ ਧੰਨਵਾਦ ਕਰਦੀ ਹਾਂ। ਖੋਜੇਵਾਲ ਚਰਚ ਦੀ ਇੱਕ ਖਾਸੀਅਤ ਆ, ਸੰਸਾਰ ਵਿੱਚ ਮਸ਼ਹੂਰੀ ਆ ਇਸ ਗੱਲ ਦੀ ਕਿ ਖੋਜੇਵਾਲ ਚਰਚ ਦੀ ਸਾਰੀ ਕਲੀਸਿਆ ਬਹੁਤ ਸੋਹਣੇ ਵੈਲ ਡਰੈਸਅਪ ਹੁੰਦੀ ਆ, ਬਹੁਤ ਸੋਹਣੇ ਪਹਿਰਾਵੇ ਪਾਉਂਦੀ ਆ। ਪਰ ਕਈਆਂ ਨੂੰ ਨਹੀਂ ਪਤਾ, ਜਿਹੜੇ ਸਾਡੇ ਵਿੱਚ ਆਣ ਕੇ ਨਵੇਂ ਮੈਂਬਰਸ ਆਏ ਆ, ਉਹਨਾਂ ਨੂੰ ਦੱਸਣਾ ਵੀ ਆਪਣਾ ਹੀ ਫਰਜ਼ ਆ। ਸਖਤੀ ਨਾਲ ਕਿਸੇ ਨੇ ਕਿਸੇ ਨੂੰ ਨਹੀਂ ਕਹਿਣਾ, ਪਰ ਆਪਾਂ ਪਰਮੇਸ਼ਵਰ ਦੇ ਪ੍ਰੇਮ ਦੇ ਵਿੱਚ ਰੰਗੇ ਹੋਏ ਆ, ਪਿਆਰ ਦੇ ਨਾਲ ਹੀ ਆਪਾਂ ਬੇਨਤੀ ਕਰਨੀ ਆ। ਸੋ ਇਸ ਲਈ ਮੈਨੂੰ ਪਤਾ ਆ ਜਿਹੜੇ ਕੰਮ ਪਿਆਰ ਨਾਲ ਹੋ ਜਾਂਦੇ ਆ ਉਹ ਸਖਤੀ ਨਾਲ ਨਹੀਂ ਹੁੰਦੇ, ਤੇ ਸਾਡਾ ਤਾਂ ਪ੍ਰਭੂ ਹੀ ਪ੍ਰੇਮ ਆ। ਹਾਲੇਲੂਇਆ। ਔਰ ਅੱਜ ਦਾ ਆਪਣਾ ਵਿਸ਼ਾ ਵੀ ਬਹੁਤ ਖਾਸ ਆ। ਅੱਜ ਦਾ ਵਿਸ਼ਾ ਆ ਕਿ ਪਰਮੇਸ਼ਵਰ ਨੇ ਮਨੁੱਖ ਨੂੰ ਆਪਣੇ ਸਰੂਪ ਉੱਤੇ ਬਣਾਇਆ। ਕਿੰਨੇ ਜਣੇ ਜਾਣਦੇ ਇਸ ਚੀਜ਼ ਨੂੰ? ਸਾਰੇ ਜਣੇ ਜਾਣਦੇ। Wow, praise God. ਫਿਰ ਜਦੋਂ ਤੁਸੀਂ ਆਪਣੇ ਆਪ ਨੂੰ ਸ਼ੀਸ਼ੇ ਵਿੱਚ ਦੇਖਦੇ ਹੋ, ਕਦੀ ਪ੍ਰਭੂ ਨਜ਼ਰ ਆਏ ਤੁਹਾਨੂੰ? ਕਿਸੇ ਨੂੰ ਜਦੋਂ ਤੁਸੀਂ ਆਪਣਾ ਆਪ ਸ਼ੀਸ਼ੇ ਵਿੱਚ ਦੇਖਦੇ ਹੋ, ਕਿਸੇ ਨੂੰ ਪ੍ਰਭੂ ਜੀ ਨਜ਼ਰ ਆਏ, ਪਰਮੇਸ਼ਵਰ ਜੀ? ਇੱਕ ਦੋ ਹੱਥ ਖੜੇ ਆ, ਸ਼ੁਕਰ ਹੈ ਪਰਮੇਸ਼ਵਰ ਦਾ। ਪਰ ਨਹੀਂ, ਕਿਉਂ? ਬਣਾਇਆ ਤਾਂ ਪਰਮੇਸ਼ਵਰ ਨੇ ਸਾਨੂੰ ਆਪਣੇ ਸਰੂਪ ਉੱਤੇ ਆ, ਪਰ ਸਰੂਪ ਵਿਗੜ ਗਿਆ, ਇਸ ਲਈ ਉਹ ਸਰੂਪ ਨਜ਼ਰ ਨਹੀਂ ਆ ਰਿਹਾ। ਆਓ ਆਪਾਂ ਦੇਖੀਏ ਉਤਪਤ ਦੀ ਕਿਤਾਬ, ਬੁੱਕ ਆਫ ਜੈਨੇਸਿਸ, ਪਹਿਲੀ ਕਿਤਾਬ ਹੈ ਪਵਿੱਤਰ ਬਾਈਬਲ ਦੀ। ਉਹਦਾ ਪਹਿਲਾ ਹੀ ਅਧਿਆਇ, ਉਤਪਤ ਦੀ ਕਿਤਾਬ ਉਹਦਾ ਪਹਿਲਾ ਅਧਿਆਇ ਤੇ ਉਹਦੀ 27 ਨੰਬਰ ਪੰਕਤੀ ਵਿੱਚ ਇਦਾਂ ਲਿਖਿਆ ਆ, ਸੋ ਪਰਮੇਸ਼ਵਰ ਨੇ ਆਦਮੀ ਨੂੰ ਆਪਣੇ ਸਰੂਪ ਉੱਤੇ ਉਤਪਤ ਕੀਤਾ, ਪਰਮੇਸ਼ਵਰ ਦੇ ਸਰੂਪ ਉੱਤੇ ਉਹਨੂੰ ਉਤਪਤ ਕੀਤਾ, ਨਰ ਨਾਰੀ ਉਸਨੇ ਉਹਨਾਂ ਨੂੰ ਉਤਪਤ ਕੀਤਾ। ਹਾਲੇਲੂਇਆ। ਪਰਮੇਸ਼ਵਰ ਨੇ ਨਰ ਨੂੰ ਵੀ ਤੇ ਨਾਰੀ ਨੂੰ ਵੀ, ਮੇਲ ਐਂਡ ਫੀਮੇਲ, ਦੋਨਾਂ ਨੂੰ ਹੀ ਪਰਮੇਸ਼ਵਰ ਨੇ ਆਪਣੇ ਸਰੂਪ ਉੱਤੇ ਬਣਾਇਆ। ਸੋ ਹੁਣ ਪਰਮੇਸ਼ਵਰ ਦਾ ਸਰੂਪ ਕਿਵੇਂ ਦਾ ਆ ਵੀ ਨਾਰੀ ਵੀ ਪਰਮੇਸ਼ਵਰ ਦੇ ਸਰੂਪ ਤੇ ਆ ਤੇ ਨਰ ਵੀ ਪਰਮੇਸ਼ਵਰ ਦੇ ਸਰੂਪ ਤੇ ਆ? ਇਦਾਂ ਕਿੱਦਾਂ ਹੋ ਸਕਦਾ ਆ? ਐਕਚੁਅਲ ਦੇ ਵਿੱਚ ਪਰਮੇਸ਼ਵਰ ਨੇ ਸਾਨੂੰ his own likeness, ਉਹਦੇ ਵਰਗਾ ਜਿਵੇਂ ਦਾ ਉਹਦਾ ਸੁਭਾਅ ਆ ਉਦਾਂ ਦਾ ਬਣਾਇਆ। ਤੇ ਸੁਭਾਅ ਇੱਕੋ ਜਿਹੇ ਹੋ ਸਕਦੇ ਆ ਆਦਮੀ ਦਾ ਵੀ ਤੇ ਔਰਤ ਦਾ ਵੀ।
ਫਿਜ਼ੀਕਲ ਅਪੀਅਰੈਂਸ ਡਿਫਰੈਂਟ ਆ ਮੇਲ ਦੀ ਤੇ ਫੀਮੇਲ ਦੀ, ਸਰੀਰਕ ਬਣਤਰ ਵਿਖਾਵਾ ਜਿਹੜਾ ਆ ਉਹ ਵੱਖਰਾ ਆ, ਪਰ ਸੁਭਾਅ ਇੱਕੋ ਜਿਹਾ ਹੋ ਸਕਦਾ ਆ। ਹੋ ਸਕਦਾ ਆ, 100% ਹੋ ਸਕਦਾ ਆ। ਸੋ ਪਰਮੇਸ਼ਵਰ ਨੇ ਮਨੁੱਖ ਨੂੰ, ਨਰ ਤੇ ਨਾਰੀ ਨੂੰ ਆਪਣੇ ਸਰੂਪ ਉੱਤੇ ਬਣਾਇਆ, ਭਾਵ ਆਪਣਾ ਸੁਭਾਅ ਦੋਵਾਂ ਦੇ ਅੰਦਰ ਪਾਇਆ। ਹੁਣ ਪਰਮੇਸ਼ਵਰ ਦਾ ਸੁਭਾਅ ਕੀ ਸੀਗਾ ਉਹਨਾਂ ਦੇ ਅੰਦਰ? ਫਸਟ ਆਫ ਆਲ ਪਵਿੱਤਰਤਾਈ, ਪਿਆਰ, ਉਹ ਸਾਰੀਆਂ ਚੀਜ਼ਾਂ ਜੋ ਪਰਮੇਸ਼ਵਰ ਦੇ ਅੰਦਰ, ਕੋਈ ਲੜਾਈ ਨਹੀਂ, ਕੋਈ ਝਗੜਾ ਨਹੀਂ, ਸੱਚਾਈ। ਔਰ ਜਦੋਂ ਅਸੀਂ ਉਤਪਤੀ ਕਿਤਾਬ ਨੂੰ ਪੜ੍ਹਦੇ ਹਾਂ ਤੇ ਅਸੀਂ ਉਸ ਸੁਭਾਅ ਨੂੰ ਸ਼ੁਰੂਆਤੀ ਜਿਹੜੇ 1, 2, 5 ਤੱਕ ਅਧਿਆਏ ਉਹਨਾਂ ਵਿੱਚ ਅਸੀਂ ਦੇਖਦੇ ਵੀ ਹਾਂ। ਔਰਤ ਦੇ ਅੰਦਰ ਭੋਲਾਪਨ ਵੀ ਆ। ਵੈਰੀ ਉਹਦੇ ਕੋਲੇ ਆਇਆ, ਉਹਨੂੰ ਪੁੱਛਿਆ ਵੀ ਤੈਨੂੰ ਕਿਹੜੀ ਗੱਲ ਤੋਂ ਮਨਾ ਕੀਤਾ ਆ? ਉਹਨੇ ਬੋਲ ਕੇ ਦੱਸਿਆ ਵੀ ਇਸ ਚੀਜ਼ ਤੋਂ ਮਨਾ ਕੀਤਾ ਆ। ਤਾਂ ਇੱਕ ਮਾਸੂਮੀਅਤ, ਇੱਕ ਭੋਲਾਪਨ ਵੀ ਆ ਉਹਦੇ ਅੰਦਰ। ਪਰ ਜਦੋਂ ਇਨਸਾਨ ਨੇ, ਆਦਮ ਤੇ ਹਵਾ ਨੇ ਅਣਆਗਿਆਕਾਰੀ ਕਰ ਲਈ, ਜਿਸ ਕੰਮ ਤੋਂ ਰੋਕਿਆ ਗਿਆ ਸੀ ਉਸ ਕੰਮ ਨੂੰ ਕੀਤਾ, ਤਾਂ ਕੀ ਹੋਇਆ? ਸਰੂਪ ਵਿਗੜ ਗਿਆ। ਪਰਮੇਸ਼ਵਰ ਨੇ ਫਿਰ ਉਹਨਾਂ ਨੂੰ ਅਦਨ ਦੇ ਬਾਗ ਵਿੱਚੋਂ ਬਾਹਰ ਕੱਢ ਦਿੱਤਾ। ਜਦੋਂ ਪਹਿਲਾਂ ਆਦਮ ਤੇ ਹਵਾ ਨੂੰ ਬਣਾਇਆ ਸੀ, ਉਹ ਦੋਨੋਂ ਹੀ ਪਰਮੇਸ਼ਵਰ ਦੇ ਸਰੂਪ ਉੱਤੇ ਸੀ। ਪਰ ਜਦੋਂ ਆਦਮ ਦੇ ਬੱਚਾ ਹੋਇਆ, ਆਦਮ ਤੇ ਹਵਾ ਦੀ ਔਲਾਦ ਪੈਦਾ ਹੋਈ, ਉਹ ਪਰਮੇਸ਼ਵਰ ਦੇ ਸਰੂਪ ਉੱਤੇ ਨਹੀਂ ਸੀ। ਉਹ ਕਿਹਦੇ ਸਰੂਪ ਉੱਤੇ ਸੀ? ਆਓ ਆਪਾਂ ਦੇਖਦੇ ਹਾਂ ਉਤਪਤੀ ਕਿਤਾਬ ਉਹਦਾ 5 ਨੰਬਰ ਅਧਿਆਏ ਉਹਦੀ 3 ਨੰਬਰ ਦੇ ਵਿੱਚ ਆਪਾਂ ਦੇਖਦੇ ਹਾਂ। ਆਦਮ 130 ਵਰਿਆਂ ਦਾ ਹੋਇਆ ਤਾਂ ਉਸ ਤੋਂ ਇੱਕ ਪੁੱਤਰ ਉਸ ਵਰਗਾ ਤੇ ਉਸ ਦੇ ਸਰੂਪ ਉੱਤੇ ਜੰਮਿਆ ਅਤੇ ਉਸ ਨੇ ਉਹਦਾ ਨਾਉ ਸੇਥ ਰੱਖਿਆ। ਹੁਣ ਆਦਮ ਦੀ ਔਲਾਦ ਕਿਹਦੇ ਵਰਗੀ ਹੋਈ ਆ? ਆਦਮ ਵਰਗੀ। ਇੱਥੇ ਇਦਾਂ ਨਹੀਂ ਲਿਖਿਆ ਵੀ ਆਦਮ ਤੋਂ ਇੱਕ ਪੁੱਤਰ ਜੰਮਿਆ ਤੇ ਉਹ ਪਰਮੇਸ਼ਵਰ ਦੇ ਸਰੂਪ ਉੱਤੇ ਤੇ ਪਰਮੇਸ਼ਵਰ ਵਰਗਾ ਪੈਦਾ ਹੋਇਆ। ਕੀ ਲਿਖਿਆ ਆ? ਆਦਮ ਤੋਂ ਇੱਕ ਪੁੱਤਰ ਉਸ ਵਰਗਾ ਤੇ ਉਸ ਦੇ ਸਰੂਪ ਉੱਤੇ ਜੰਮਿਆ।
ਕਿਉਂਕਿ ਹੁਣ ਪਰਮੇਸ਼ਵਰ ਵਾਲਾ ਸਰੂਪ ਆਦਮ ਉੱਤੋਂ ਵਿਗੜ ਚੁੱਕਿਆ ਸੀ ਅਣਆਗਿਆਕਾਰੀ ਕਰਨ ਦੇ ਨਾਲ। ਇਸੇ ਲਈ ਜਦੋਂ ਆਪਾਂ ਸ਼ੀਸ਼ੇ ਵਿੱਚ ਦੇਖਦੇ ਹਾਂ, ਐਕਚੁਅਲ ਦੇ ਵਿੱਚ ਮੈਂ ਉਸ ਸ਼ੀਸ਼ੇ ਦੀ ਗੱਲ ਨਹੀਂ ਕਰਦੀ ਜਿਹਦੇ ਵਿੱਚ ਦੇਖ ਕੇ ਆਪਾਂ ਆਪਣਾ ਮੂੰਹ ਸਵਾਰਦੇ ਹਾਂ। ਮੈਂ ਇਸ ਸ਼ੀਸ਼ੇ ਦੀ ਗੱਲ ਕਰਦੀ ਹਾਂ ਜਿਹਨੂੰ ਪਵਿੱਤਰ ਬਾਈਬਲ ਕਿਹਾ ਜਾਂਦਾ ਆ। ਤੇ ਜਦੋਂ ਆਪਾਂ ਇਸ ਸ਼ੀਸ਼ੇ ਵਿੱਚ ਆਪਣੇ ਕਰੈਕਟਰ ਨੂੰ ਦੇਖਦੇ ਹਾਂ, ਆਪਣੇ ਚਰਿੱਤਰ ਨੂੰ ਦੇਖਦੇ ਹਾਂ, ਤੇ ਅਸੀਂ ਪਰਮੇਸ਼ਵਰ ਵਰਗੇ ਨਜ਼ਰ ਨਹੀਂ ਆਉਂਦੇ। ਜਿਵੇਂ ਜਿਵੇਂ ਅਸੀਂ ਪਵਿੱਤਰ ਬਾਣੀ ਨੂੰ ਪੜ੍ਹਦੇ ਹਾਂ, ਸਾਨੂੰ ਸਾਡੀਆਂ ਕਮੀਆਂ, ਸਾਡੀਆਂ ਗਲਤੀਆਂ, ਪਾਪ, ਗੁਨਾਹ, ਉਹ ਸਾਰੇ ਕਿੱਲ ਛਾਈਆਂ, ਉਹ ਸਾਰੇ ਦਾਗ ਧੱਬੇ, ਉਹ ਸਾਡੇ ਚਿਹਰੇ ਉੱਤੇ ਫਿਰ ਸਾਨੂੰ, ਸਾਡੇ ਆਚਰਣ ਦੇ ਚਿਹਰੇ ਉੱਤੇ ਸਾਨੂੰ ਨਜ਼ਰ ਆਉਂਦੇ ਆ। ਔਰ ਕੁਝ ਲੋਕਾਂ ਦੀ ਕੀ ਆਦਤ ਹੁੰਦੀ ਆ, ਦਾਗ ਆਪਣੇ ਚਿਹਰੇ ਉੱਤੇ ਹੁੰਦਾ ਤੇ ਪੂੰਝਦੇ ਸ਼ੀਸ਼ੇ ਨੂੰ ਰਹਿੰਦੇ ਆ। ਜਦੋਂ ਅਸੀਂ ਸਪਿਰਚੁਅਲੀ ਗੱਲ ਕਰੀਏ ਤਾਂ ਮੈਕਸਿਮਮ ਲੋਕਾਂ ਦੀ ਅੱਜ ਵੀ ਇਹੀ ਆਦਤ ਆ। ਪ੍ਰੋਬਲਮ ਕਰੈਕਟਰ ਦੇ ਵਿੱਚ ਆ, ਕਮੀ ਚਰਿੱਤਰ ਦੇ ਵਿੱਚ ਆ, ਮਾੜੀਆਂ ਆਦਤਾਂ ਇਨਸਾਨ ਦੇ ਅੰਦਰ ਆ ਤੇ ਉਹ ਉਹਨਾਂ ਨੂੰ ਲੁਕਾਉਣ ਦੇ ਲਈ ਪ੍ਰਾਰਥਨਾ ਕਰਨੀ ਛੱਡਦਾ ਆ, ਬਾਈਬਲ ਪੜ੍ਹਨੀ ਛੱਡਦਾ ਆ, ਭਾਵ ਕਿ ਸ਼ੀਸ਼ੇ ਨੂੰ ਪੂੰਝਦਾ ਆ। ਤੇ ਜਾਂ ਫਿਰ ਕੀ ਕਰਦਾ ਆ, ਇਦਾਂ ਦਾ ਕੁਛ ਲੱਭਦਾ ਆ ਕਿ ਜਿਹੜੀਆਂ ਗਲਤੀਆਂ ਕਰਦਾ ਆ, ਕਾਸ਼ ਕਿਤੇ ਵਿੱਚੋਂ ਨਿਕਲ ਆਵੇ ਕਿ ਇਹ ਕਰਨੀਆਂ ਜਾਇਜ਼ ਆ। ਕੁਛ ਲੋਕੀ ਇਦਾਂ ਵੀ ਸਿਰਫ ਇਸੇ ਲਈ ਵਚਨ ਪੜ੍ਹਦੇ ਆ। ਬਹੁਤ ਸਾਰੇ ਜਿਨ੍ਹਾਂ ਨੂੰ ਸ਼ਰਾਬ ਪੀਣ ਦੀ ਆਦਤ ਆ, ਉਹ ਵਰਕੇ ਤੇ ਵਰਕਾ ਫੋਲਦੇ ਆ। ਕਾਹਦੇ ਵਾਸਤੇ? ਰੱਬ ਕਰਕੇ ਕਿਤੇ ਉਹ ਲੱਭ ਪਵੇ ਵੀ ਤੁਹਾਨੂੰ ਪੀਣ ਦੀ ਛੁੱਟੀ ਆ, ਕਿਤੇ ਉਹ ਲੱਭ ਪਵੇ। ਹੋਰ ਉਹਦੇ ਕੋਈ ਮਕਸਦ ਨਹੀਂ ਹੈਗਾ ਇੰਨੇ ਪੰਨੇ ਥੱਲਣ ਦਾ। ਇਦਾਂ ਹੀ ਬਹੁਤ ਸਾਰੀਆਂ ਕਮੀਆਂ ਆ ਇਨਸਾਨ ਦੇ ਅੰਦਰ ਜਿਨ੍ਹਾਂ ਨੇ ਉਹਦੇ ਸਰੂਪ ਨੂੰ ਵਿਗਾੜ ਦਿੱਤਾ ਆ, ਤੇ ਫਿਰ ਉਹ ਇਨਸਾਨ ਪਰਮੇਸ਼ਵਰ ਦੇ ਸਰੂਪ ਵਰਗਾ ਨਹੀਂ ਰਿਹਾ।
ਪਰਮੇਸ਼ਵਰ ਨੇ ਆਪਣੇ ਵਰਗਾ ਹੀ ਬਣਾਇਆ ਸੀ। ਜਦੋਂ ਹੁਣ ਵੀ ਬੱਚੇ ਪੈਦਾ ਹੁੰਦੇ ਆ ਤਾਂ ਪਹਿਲੇ 1.5 ਸਾਲ ਤੱਕ ਸੱਚੀ ਆਪਾਂ ਕਹਿੰਦੇ ਆ ਵੀ ਇਹ ਰੱਬ ਦਾ ਹੀ ਰੂਪ ਆ। ਉਹਨੂੰ ਨਹੀਂ ਪਤਾ ਕਿ ਜਿਹੜਾ ਸਾਹਮਣੇ ਖਲੋਤਾ ਉਹਦਾ ਦੁਸ਼ਮਣ ਆ ਕਿ ਉਹ ਕੌਣ ਆ, ਉਹ ਕੋਈ ਪੱਖਪਾਤ ਨਹੀਂ ਕਰਦਾ। ਮੇਰਾ ਇਹ ਮਤਲਬ ਨਹੀਂ ਆ ਕਿ ਪਰਮੇਸ਼ਵਰ ਨੂੰ ਪਤਾ ਨਹੀਂ ਹੁੰਦਾ ਕਿ ਉਹਦਾ ਦੁਸ਼ਮਣ ਕੌਣ ਆ ਜਾਂ ਉਹਦਾ ਵਿਰੋਧੀ ਕੌਣ ਆ। ਪਰਮੇਸ਼ਵਰ ਨੂੰ ਸਭ ਪਤਾ, ਸਭ ਪਤਾ ਹੋਣ ਦੇ ਬਾਵਜੂਦ ਵੀ ਪ੍ਰਭੂ ਪੱਖਪਾਤ ਨਹੀਂ ਕਰਦਾ। ਇਦਾਂ ਹੀ ਬੱਚੇ ਦਾ ਸੁਭਾਅ ਆ, ਉਹ ਪੱਖਪਾਤ ਨਹੀਂ ਕਰਦਾ। ਜੇ ਲੜਦਾ ਆ ਉਸੇ ਨਾਲ ਹੀ ਫੇਰ ਉਹ ਖੇਡਣ ਵੀ ਲੱਗ ਜਾਂਦਾ। ਪ੍ਰਭੂ ਜਿਹਨੂੰ ਸਜ਼ਾ ਦਿੰਦਾ ਆ, ਜੇ ਉਹ ਇਨਸਾਨ ਮਾਫੀ ਮੰਗ ਲੇ ਤਾਂ ਬਲੈਸ ਵੀ ਉਸੇ ਨੂੰ ਕਰ ਦਿੰਦੇ ਆ, ਉਸ ਤੋਂ ਵੀ ਜ਼ਿਆਦਾ ਬਲੈਸ ਕਰਦੇ, ਸਜ਼ਾ ਨਾਲੋਂ ਵੀ ਵੱਡੀ ਬਲੈਸਿੰਗ ਹੁੰਦੀ ਆ। ਪਰ ਜਿਵੇਂ ਜਿਵੇਂ ਉਹ ਬੱਚਾ ਇਸ ਸੰਸਾਰ ਦੇ ਵਿੱਚ ਵਿਚਰਦਾ ਆ, ਬਹੁਤ ਸਾਰਾ ਝੂਠ ਬੋਲਣਾ, ਫਰੇਬ ਕਰਨਾ, ਬਹੁਤ ਸਾਰੀਆਂ ਗਲਤ ਚੀਜ਼ਾਂ ਉਹ ਆਪਣੇ ਹੀ ਪਰਿਵਾਰ ਦੇ ਵਿੱਚੋਂ ਸਿੱਖਦਾ ਆ, ਆਪਣੇ ਮਾਂ-ਪਿਓ ਦੇ ਜੀਵਨ ਚੋਂ ਸਿੱਖਦਾ ਆ। ਜਦੋਂ ਅਸੀਂ ਕੋਈ ਚੀਜ਼ ਮੁੱਠੀ ਵਿੱਚ ਲੁਕੋ ਕੇ ਤੇ ਫਿਰ ਕਹਿੰਦੇ ਹੈ ਨਹੀਂ, ਕੋਕੋ ਲੈ ਗਈ, ਇਦਾਂ ਹੀ ਉਹ ਸਿੱਖ ਲੈਂਦਾ ਆ ਵੀ ਇਦਾਂ ਵੀ ਕਹਿਣਾ ਆ ਵੀ ਕੋਈ ਚੀਜ਼ ਹੈਗੀ ਆ ਫੇਰ ਵੀ ਕਹਿ ਸਕਦੇ ਆ ਵੀ ਨਹੀਂ ਹੈਗੀ। ਇਹ ਉਹਦਾ ਲਰਨਿੰਗ ਪੀਰੀਅਡ ਹੁੰਦਾ, ਉਹਦੇ ਸਿੱਖਣ ਦਾ ਸਮਾਂ ਹੁੰਦਾ ਤੇ ਉਹ ਫਿਰ ਸਿੱਖਦਾ ਆ। ਐਕਚੁਅਲ ਦੇ ਵਿੱਚ ਉਹ ਕੋਕੋ ਨਹੀਂ ਲੈ ਕੇ ਗਈ ਹੁੰਦੀ, ਉਸ ਵੇਲੇ ਅਸੀਂ ਉਹਦੇ ਸਰੂਪ ਨੂੰ ਵਿਗਾੜ ਰਹੇ ਹੁੰਨੇ ਆ। ਉਹ ਸਰੂਪ ਜਿਹੜਾ ਉਹਦੇ ਪਰਮੇਸ਼ਵਰ ਦਾ ਸੀ, ਉਹ ਸਾਰੀਆਂ ਗੱਲਾਂ ਸੱਚ ਹੀ ਬੋਲਦਾ ਆ। ਮੈਨੂੰ ਯਾਦ ਆ ਇੱਕ ਵਾਰੀ ਸੰਤ ਹਰਭਜਨ ਸਿੰਘ ਜੀ ਇੱਕ ਪਿੰਡ ਵਿੱਚ ਗਏ ਤੇ ਉੱਥੇ ਇੱਕ ਘਰ ਵਿੱਚ ਗਏ ਤੇ ਉਹਨਾਂ ਨੇ ਉੱਥੇ ਉਹਨਾਂ ਨੂੰ ਕਿਹਾ, ਕਹਿੰਦੇ ਤੁਹਾਡੇ ਨਾ ਬਰਕਤਾਂ ਇਸ ਲਈ ਨਹੀਂ ਰੁਕ ਰਹੀਆਂ, ਤੁਸੀਂ ਅਜੇ ਪ੍ਰਭੂ ਦੇ ਹੁਕਮਾਂ ਨੂੰ ਤੋੜਦੇ ਆ, ਨਸ਼ੇ ਪੱਤੇ ਕਰਨੇ ਛੱਡ ਦਿਓ। ਉਹ ਕਹਿੰਦੇ ਨਹੀਂ ਜੀ ਛੱਡ ਤੇ ਸੰਤ ਜੀ, ਆਪਾਂ ਤਾਂ ਉਦੋਂ ਦਾ ਹੀ ਛੱਡ ਤੇ, ਜਦੋਂ ਤੁਸੀਂ ਪਹਿਲੀ ਵਾਰੀ ਕਿਹਾ ਸੀ। ਤੇ ਖੇਡਦੇ ਖੇਡਦੇ ਨਿਆਣੇ ਆਏ ਤੇ ਸੰਤ ਜੀ ਨੇ ਇੱਕ ਦੇ ਮੋਢੇ ਤੇ ਹੱਥ ਰੱਖ ਕੇ ਕਿਹਾ, ਪੁੱਤ ਪਾਪਾ ਸ਼ਰਾਬ ਕਿੱਥੇ ਲੁਕਾਉਂਦਾ ਹੁੰਦਾ? ਉਹ ਉਂਗਲੇ ਲਾ ਕੇ ਲੈ ਗਿਆ। ਉਹਨੇ ਦੱਸਿਆ, ਕਹਿੰਦਾ ਆਹ ਦੇਖੋ ਇੱਥੇ ਲੁਕਾਉਂਦਾ ਆ। ਕੀ ਯਾਰ ਬੱਚੇ ਸਾਰਾ ਕੁਝ ਸੱਚ ਦੱਸ ਦਿੰਦੇ ਆ।
ਪਰ ਹੁਣ ਕੀ ਹੋਇਆ ਹੋਊਗਾ ਮਗਰੋਂ? ਪਹਿਲਾਂ ਤਾਂ ਉਹਦਾ ਫਾਂਡਾ ਹੋਇਆ ਹੋਊਗਾ, ਫਿਰ ਉਹਨੂੰ ਇਹ ਵੀ ਕਿਹਾ ਹੋਣਾ ਆਪਾਂ ਇਦਾਂ ਨਹੀਂ ਅੱਗੇ ਤੋਂ ਕਰਨਾ, ਜਿਹੜਾ ਮਰਜ਼ੀ ਪੁੱਛੇ ਤੂੰ ਕਹਿਣਾ ਪਾਪਾ ਨਹੀਂ ਪੀਂਦਾ। ਤੇ ਜੇ ਕਿਤੇ ਉਸ ਨਿਆਣੇ ਨੇ ਆਪੇ ਝੂਠ ਬੋਲਤਾ ਫੇਰ? ਛੋਟੀਆਂ-ਛੋਟੀਆਂ ਗੱਲਾਂ ਤੋਂ ਅਸੀਂ ਹੀ ਸ਼ੁਰੂਆਤ ਕਰਦੇ ਹਾਂ ਬੱਚਿਆਂ ਨੂੰ ਝੂਠ ਸਿਖਾਉਣ ਦੀ। ਜੇ ਤੇਰੀ ਬੀਬੀ ਪੁੱਛੇ, ਕਹਿਣਾ ਨਹੀਂ ਏਦਾਂ ਨਹੀਂ ਆ, ਫਲਾਨੀ ਗੱਲ ਦੱਸਣੀ ਨਹੀਂ ਆ, ਉਹਦੇ ਨਾਲ ਬੋਲਣਾ ਨਹੀਂ ਆ, ਆਹ ਕੰਮ ਏਦਾਂ ਨਹੀਂ, ਏਦਾਂ ਕਹਿ ਦੇਵੀਂ, ਜੇ ਕੋਈ ਏਦਾਂ ਕਵੇ ਤੂੰ ਏਦਾਂ ਕਹਿ ਦੇਵੀਂ। ਤਾਂ ਅਸੀਂ ਆਪਣੇ ਹੱਥੀਂ ਆਪਣੇ ਬੱਚੇ ਉੱਪਰੋਂ ਪਰਮੇਸ਼ਵਰ ਦੇ ਸਰੂਪ ਨੂੰ ਵਿਗਾੜਦੇ ਆ, ਜਿਵੇਂ ਸਾਡਾ ਕਈਆਂ ਦੇ ਦੁਆਰਾ ਵਿਗਾੜਿਆ ਗਿਆ। ਪਰ ਅਸਲ ਵਿੱਚ ਸਾਡੇ ਬੱਚੇ ਉਦਾਂ ਦੇ ਹੀ ਪੈਦਾ ਹੋਣੇ ਆ ਜਿਵੇਂ ਦਾ ਸਾਡਾ ਸਰੂਪ ਆ। ਪਰਮੇਸ਼ਵਰ ਦਾ ਬੱਚਾ ਪਰਮੇਸ਼ਵਰ ਵਰਗਾ ਹੀ ਪੈਦਾ ਹੋਇਆ। ਪਰਮੇਸ਼ਵਰ ਨੇ ਆਦਮ ਹਵਾ ਨੂੰ ਆਪਣੇ ਵਰਗੇ ਬਣਾਇਆ, ਪਰ ਆਦਮ ਦਾ ਬੱਚਾ ਪਰਮੇਸ਼ਵਰ ਵਰਗਾ ਨਹੀਂ ਹੋਇਆ, ਉਹ ਆਦਮ ਵਰਗਾ ਹੋਇਆ ਕਿਉਂਕਿ ਸਰੂਪ ਵਿਗੜ ਚੁੱਕਿਆ ਸੀ। ਅਗਰ ਸਾਡੇ ਸਰੂਪ ਵਿਗੜ ਚੁੱਕੇ ਆ ਤਾਂ ਬੱਚਿਆਂ ਦੇ, ਸਾਡੀ ਅਗਲੀ ਜਨਰੇਸ਼ਨ ਦੇ, ਨੈਕਸਟ ਜਨਰੇਸ਼ਨ ਦੇ, ਆਉਣ ਵਾਲੀ ਪੀੜ੍ਹੀ ਦੇ ਸਰੂਪ ਵਿਗੜੇ ਹੋਏ ਹੀ ਹੋਣੇ ਆ। ਪਰ ਜੇ ਅਸੀਂ ਚਾਹੁੰਦੇ ਆ ਕਿ ਸਾਡੀਆਂ ਆਉਣ ਵਾਲੀਆਂ ਜਿਹੜੀਆਂ ਪੁਸ਼ਤਾਂ ਆ ਉਹਨਾਂ ਦੇ ਸਰੂਪ ਵਿਗੜੇ ਹੋਏ ਨਾ ਹੋਣ, ਫਿਰ ਕੀ ਕਰਨਾ ਪਊਗਾ? ਆਪਣਾ ਇਲਾਜ ਕਰਨਾ ਪੈਣਾ ਆ। ਜੇ ਕਿਸੇ ਨੂੰ HIV ਹੋਵੇ, ਬਹੁਤ ਜ਼ਿਆਦਾ ਚਾਂਸ ਹੁੰਦੇ ਆ, ਅਪਰੋਕਸ 95% ਤੋਂ ਪਲੱਸ ਚਾਂਸ ਹੁੰਦੇ ਆ, 95% ਨਾਲੋਂ ਜ਼ਿਆਦਾ, ਕਿ ਜੇ ਉਹਦੇ ਤੋਂ ਬੱਚਾ ਪੈਦਾ ਹੋਵੇ ਤੇ ਉਸ ਬੱਚੇ ਨੂੰ ਜੰਮਦਿਆਂ ਹੀ HIV ਹੁੰਦੀ ਆ। ਜਿਹੜੇ 5% ਚਾਂਸ ਨਹੀਂ ਹੋਣ ਦੇ ਆ, ਉਹ ਪ੍ਰਭੂ ਯਿਸੂ ਮਸੀਹ ਨੂੰ ਮੰਨਣ ਵਾਲਿਆਂ ਦੇ ਆ। ਹਾਲੇਲੂਇਆ।
ਪਰ 95% ਨਾਲੋਂ ਜ਼ਿਆਦਾ HIV ਵਾਲੇ ਨੂੰ HIV ਹੁੰਦੀ ਆ। ਜਦੋਂ ਆਪਾਂ ਡਾਕਟਰਸ ਦੇ ਜਾਂਦੇ ਆ ਇਲਾਜ ਦੇ ਲਈ, ਜੇ ਕਿਸੇ ਨੂੰ ਸ਼ੂਗਰ ਹੋ ਜਾਂਦੀ ਆ ਤੇ ਡਾਕਟਰ ਕੀ ਪੁੱਛਦੇ, ਤੁਹਾਡੇ ਪਰਿਵਾਰ 'ਚ ਕਿਸੇ ਨੂੰ ਪਹਿਲਾਂ ਸ਼ੂਗਰ ਹੈਗੀ ਆ? ਫੇਰ ਪੁੱਛਦੇ ਤੁਹਾਡੇ ਨਾਨਕਿਆਂ 'ਚ ਕਿਸੇ ਨੂੰ ਹੈਗੀ ਆ? ਤੁਹਾਡੇ ਦਾਦੇ ਪੜਦਾਦੇ ਨੂੰ ਕਿਸੇ ਨੂੰ ਹੋਵੇ? ਕੈਂਸਰ ਵਾਲੇ ਨੂੰ ਵੀ ਇਦਾਂ ਹੀ ਪੁੱਛਦੇ ਆ, ਟੀਬੀ ਵਾਲੇ ਨੂੰ ਵੀ ਇਦਾਂ ਹੀ ਪੁੱਛਦੇ ਆ। ਕਿਉਂ ਪੁੱਛਦੇ ਆ? ਕਿਉਂਕਿ ਭਾਵੇਂ ਜਮਾਂਦਰੂ ਉਹ ਚੀਜ਼ ਨਹੀਂ ਹੋਈ, ਕਿਸੇ ਨੂੰ 30 ਸਾਲ ਬਾਅਦ ਉਹੀ ਚੀਜ਼ ਖਾਨਦਾਨੀ ਮਿਲ ਜਾਂਦੀ ਆ, ਜੈਨੇਟਿਕ ਜਿਹਨੂੰ ਕਹਿ ਦਿੰਦੇ ਆ, ਉਹਦੇ ਜੀਨਸ ਚੋਂ ਉਹਨੂੰ ਮਿਲਦੀ ਆ ਪੀੜ੍ਹੀ ਦਰ ਪੀੜ੍ਹੀ। ਇਦਾਂ ਹੀ ਪਾਪ, ਸਰਾਪ, ਗਲਤੀਆਂ ਪੀੜ੍ਹੀ ਦਰ ਪੀੜ੍ਹੀ ਟ੍ਰਾਂਸਫਰ ਹੁੰਦੇ ਰਹਿੰਦੇ ਆ। ਕੋਈ ਨਹੀਂ ਚਾਹੁੰਦਾ ਕਿ ਉਹਨਾਂ ਦੇ ਬੱਚੇ ਵਿਗੜੇ ਹੋਏ ਹੋਣ, ਪਰ ਇੱਕ ਸਮਾਂ ਆਉਂਦਾ ਆ ਕਿ ਬਹੁਤ ਸਾਰੇ ਲੋਕੀ ਇਹ ਕਹਿੰਦੇ ਸੁਣਦੇ ਆ, ਐਨ ਆਪਣੇ ਬਾਬੇ ਤੇ ਚਲੇ ਗਿਆ, ਐਨ ਆਪਣੀ ਮਾਂ ਤੇ ਆ, ਐਨ ਆਪਣੇ ਪਿਓ ਤੇ ਆ, ਇਹੀ ਕੰਮ ਉਹਦੇ ਸੀ, ਇਹੀ ਇਹਦੇ ਆ। ਭਾਵ ਉਹ ਆਪਣੇ ਖਾਨਦਾਨੀ ਸਰੂਪ ਤੇ ਪੈਦਾ ਹੋ ਗਿਆ। ਇਦਾਂ ਹੀ ਹੁੰਦਾ ਆ, ਤੁਸੀਂ ਸਹਿਮਤੀ ਪਾਉਂਦੇ ਆ? ਪਰ ਇਦਾਂ ਨਹੀਂ ਹੈਗਾ ਕਿ ਖਤਮ ਨਹੀਂ ਹੋ ਸਕਦਾ। ਸ਼ੁਕਰ ਆ ਪਰਮੇਸ਼ਵਰ ਦਾ ਕਿ ਪ੍ਰਭੂ ਯੀਸੂ ਮਸੀਹ ਦੇ ਸਲੀਬ ਦਿੱਤੇ ਜਾਣ ਦੇ ਵਸੀਲੇ ਨਾਲ ਸਾਡੇ ਸਰਾਪ ਟੁੱਟ ਚੁੱਕੇ ਆ, ਅਸੀਂ ਮੁਕਤੀ ਪਾ ਚੁੱਕੇ ਆ ਯੀਸੂ ਮਸੀਹ ਦੇ ਨਾਮ 'ਚ। ਹੁਣ ਸਾਡੇ ਕੋਲੇ ਮੌਕਾ ਆ, ਚਾਂਸ ਆ ਕਿ ਅਸੀਂ ਆਪਣੇ ਵਿਗੜੇ ਹੋਏ ਸਰੂਪ ਦੀ ਸਰਜਰੀ ਕਰਵਾ ਲਈਏ। ਲੋਕੀ ਕਾਸਮੈਟਿਕ ਸਰਜਰੀ ਕਰਾਉਂਦੇ ਆ ਨਾ, ਨਕਲੀ ਨੱਕ ਲਵਾ ਲੈਂਦੇ ਆ, ਜੇ ਕਿਸੇ ਦਾ ਫੀਨਾ ਆ ਤਿੱਖਾ ਕਰ ਲੈਂਦੇ ਆ, ਮੱਥੇ ਵੱਡੇ ਛੋਟੇ ਕਰ ਲੈਂਦੇ ਆ, ਨੈਣ ਨਕਸ਼ ਬਦਲ ਲੈਂਦੇ ਆ ਉਹਦੇ।
ਆਪਾਂ ਵੀ ਸਪਿਰਚੁਅਲੀ ਸਰਜਰੀ ਕਰਵਾ ਲੈਣੀ ਆ ਆਪਣੇ ਨੈਣ ਨਕਸ਼ਾਂ ਦੀ, ਆਪਣੇ ਆਤਮਾ ਦੇ ਨੈਣ ਨਕਸ਼ ਦੀ। ਜੇ ਆਪਾਂ ਨੂੰ ਲੱਗਦਾ ਆ ਮੇਰੀਆਂ ਅੱਖਾਂ ਠੀਕ ਨਹੀਂ ਆ, ਪਰਮੇਸ਼ਵਰ ਦੇ ਅੱਗੇ ਆਪਣੀਆਂ ਅੱਖਾਂ ਨੂੰ ਸਮਰਪਣ ਕਰੋ ਔਰ ਕਹੋ, ਪ੍ਰਭੂ ਇਹਨਾਂ ਦਾ ਇਲਾਜ ਕਰੋ। ਮੈਂ ਸਪਿਰਚੁਅਲ ਹੀਲਿੰਗ ਦੀ ਗੱਲ ਕਰਦੀ ਆ। ਕਈ ਵਾਰੀ ਇਹੋ ਜਿਹੀ ਵੀ ਪ੍ਰੋਬਲਮ ਆ ਬਹੁਤ ਸਾਰੇ ਲੋਕਾਂ ਦੇ ਵਿੱਚ ਜਿਹੜੇ ਕਹਿੰਦੇ ਜਦੋਂ ਕਿਸੇ ਨੂੰ ਦੇਖਦੇ ਆ ਮਨ 'ਚ ਬਹੁਤ ਭੈੜੇ ਖਿਆਲ ਆ ਜਾਂਦੇ ਆ। ਉਹ ਆਪਣੇ ਮੂੰਹੋਂ ਕਹਿੰਦੇ ਆ ਵੀ ਸਾਡੀਆਂ ਅੱਖਾਂ 'ਚ ਪਵਿੱਤਰਤਾ ਹੀ ਹੈ ਨਹੀਂਗੀ। ਅਸੀਂ ਚਾਹੁੰਦੇ ਆ ਪਵਿੱਤਰਤਾ ਹੀ ਹੋਵੇ, ਪਰ ਅੱਖਾਂ ਮਾੜੀਆਂ ਚੀਜ਼ਾਂ ਦੇਖਣਾ ਪਸੰਦ ਕਰਦੀਆਂ ਆ। ਕੀ ਆ? ਅੱਖਾਂ ਦੀ ਸਰਜਰੀ ਹੋਣ ਵਾਲੀ ਆ, ਸਪਿਰਚੁਅਲੀ ਇਲਾਜ ਹੋਣ ਵਾਲਾ ਆ। ਪਰਮੇਸ਼ਵਰ ਨੂੰ ਕਹੋ ਕਿ ਪ੍ਰਭੂ ਮੇਰੀਆਂ ਅੱਖਾਂ ਤੇਰੀਆਂ ਅੱਖਾਂ ਵਰਗੀਆਂ ਬਣਾ ਦੇ, ਜਿੱਦਾਂ ਦੀਆਂ ਪ੍ਰਭੂ ਜੀ ਪਿਤਾ ਪਰਮੇਸ਼ਵਰ ਜੀ ਤੁਹਾਡੀਆਂ ਆ, ਜਿਹੜੀਆਂ ਸੱਚ ਤੇ ਝੂਠ ਨੂੰ ਪਹਿਚਾਣਦੀਆਂ ਆ, ਜਿਹੜੀਆਂ ਨਿਰਮਲ ਤੇ ਪਵਿੱਤਰ ਆ, ਜਿਨ੍ਹਾਂ ਦੇ ਵਿੱਚ ਕੋਈ ਭਿੰਨ ਭੇਤ ਨਹੀਂ ਆ, ਊਚ ਨੀਚ ਨਹੀਂ ਆ, ਮੈਨੂੰ ਵੀ ਇਹੋ ਜਿਹੀਆਂ ਅੱਖਾਂ ਬਣਾ ਦਿਓ। ਜੇ ਕੰਨ ਬੋਲੇ ਹੋ ਚੁੱਕੇ ਆ ਆਤਮਿਕ ਰੀਤੀ ਦੇ ਨਾਲ, ਪ੍ਰਭੂ ਨੂੰ ਕਹੋ, ਪ੍ਰਭੂ ਮੇਰੇ ਕੰਨਾਂ ਦੇ ਪਰਦੇ ਆਤਮਿਕ ਜਿਹੜੇ ਪਰਦੇ, ਜੇ ਸਰੀਰ ਨੂੰ ਕਾਇਮ ਰੱਖਣਾ ਆ ਫਿਰ ਸਰੀਰ ਦੀ ਦੇਖ ਰੇਖ ਕਰਨੀ ਪੈਣੀ ਆ, ਇਹਦੀਆਂ ਪਰਹੇਜ਼ਗਾਰੀਆਂ ਕਰਨੀਆਂ ਪੈਣੀਆਂ। ਪਰ ਜੇ ਆਤਮਾ ਨੂੰ ਕਾਇਮ ਰੱਖਣਾ ਆ ਫਿਰ ਆਤਮਿਕ ਪਰਹੇਜ਼ਗਾਰੀਆਂ ਵੀ ਕਰਨੀਆਂ ਪੈਣੀਆਂ ਆ। ਕਈ ਵਾਰੀ ਬਹੁਤ ਸੋਹਣਾ ਇਨਸਾਨ ਪੈਦਾ ਹੁੰਦਾ ਆ, ਪਰ ਕੋਈ ਹਾਦਸਾ, ਕੋਈ ਦੁਰਘਟਨਾ ਇਹੋ ਜਿਹੀ ਹੋ ਜਾਂਦੀ ਆ ਕਿ ਉਹਦਾ ਚਿਹਰਾ ਝੁਲਸ ਜਾਂਦਾ ਆ, ਜਾਂ ਕੁਛ ਅੱਖ ਵਿੱਚ ਵੱਜ ਕੇ ਉਹਦੀ ਅੱਖ ਜਿਹੜੀ ਆ ਉਹ ਇੱਕ ਅੱਖ ਜਾਂਦੀ ਰਹਿੰਦੀ ਆ, ਅੰਨੀ ਕਾਣੀ ਹੋ ਜਾਂਦੀ ਆ, ਕੁਛ ਨਾ ਕੁਛ ਕਿਸੇ ਤਰ੍ਹਾਂ ਅਪਾਹਿਜ ਹੋ ਜਾਂਦਾ ਬੰਦਾ, ਕੋਈ ਲੱਤ ਵਿੱਚ ਆਰ ਪੈ ਗਈ, ਕੋਈ ਬਾਂਹ 'ਚ ਆਰ ਪੈ ਗਈ। ਪੈਦਾ ਨਹੀਂ ਉਹ ਉਦਾਂ ਦਾ ਹੋਇਆ ਸੀ, ਪਰ ਹੋ ਗਿਆ ਇਦਾਂ ਦਾ ਕੁਛ। ਇਦਾਂ ਹੀ ਸਾਡੇ ਜੀਵਨ ਦੇ ਵਿੱਚ ਬਹੁਤ ਸਾਰੀਆਂ ਦੁਰਘਟਨਾ ਸਾਡੇ ਆਤਮਿਕ ਜੀਵਨ ਦੇ ਵਿੱਚ ਹੋਈਆਂ, ਜਿਨ੍ਹਾਂ ਦੇ ਨਾਲ ਸਾਡਾ ਆਤਮਿਕ ਸਰੂਪ ਵਿਗੜ ਗਿਆ। ਹਰਾਮਕਾਰੀਆਂ ਕਰਨ ਦੀ ਵਜ੍ਹਾ ਨਾਲ, ਜ਼ਨਾਕਾਰੀਆਂ, ਅਣ ਆਗਿਆਕਾਰੀਆਂ ਦੀ ਵਜ੍ਹਾ ਦੇ ਨਾਲ।
ਹੁਣ ਆਤਮਾ ਪਵਿੱਤਰਤਾਈ ਵਾਲਾ ਨਹੀਂ ਰਿਹਾ, ਉਹ ਰੂਪੋਂ ਕਰੂਪ ਹੋ ਚੁੱਕਿਆ ਆ। ਮੈਨੂੰ ਨਹੀਂ ਪਤਾ ਕਿ ਸਰੀਰ ਦੀਆਂ ਸਾਰੀਆਂ ਕਮੀਆਂ ਦੂਰ ਹੋ ਸਕਦੀਆਂ ਕਿ ਨਹੀਂ, ਪਰ ਮੈਨੂੰ ਇਹ ਪਤਾ ਆ ਕਿ ਜਿਹੜੇ ਨਿਹਚਾ ਦੇ ਨਾਲ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਅਰਦਾਸਾਂ ਬੇਨਤੀਆਂ ਕਰਦੇ, ਆਪਣੇ ਆਪ ਨੂੰ ਸਮਰਪਣ ਕਰ ਦਿੰਦੇ ਆ, ਆਤਮਾ ਦੀਆਂ ਸਾਰੀਆਂ ਕਮੀਆਂ ਪੇਸ਼ੀਆਂ ਦੂਰ ਹੋ ਸਕਦੀਆਂ ਆ। ਉਹ ਤੁਹਾਨੂੰ ਕਰੂਪ ਤੋਂ ਰੂਪਵੰਤ ਬਣਾ ਦੇਗਾ। ਉਹ ਵਿਗੜੇ ਹੋਏ ਆਤਮਾ ਨੂੰ ਸੁਧਾਰ ਦੇਵੇਗਾ। ਉਹ ਜਿਹੜੇ ਕੋੜ੍ਹ ਬੁਰੀਆਂ ਆਦਤਾਂ ਦੇ ਰੂਪ ਵਿੱਚ ਲੱਗੇ ਹੋਏ ਆ, ਉਹ ਸਾਰੇ ਦੂਰ ਕਰਨ ਦੀ ਤਾਕਤ ਰੱਖਦਾ ਆ। ਪਰ ਹੋਣੇ ਉਹਨਾਂ ਦੇ ਆ ਜਿਹੜੇ ਆਪਣੇ ਆਪ ਨੂੰ ਉਹਦੇ ਹੱਥਾਂ ਵਿੱਚ ਸਮਰਪਣ ਕਰ ਦੇਣਗੇ ਔਰ ਕਹਿਣਗੇ ਕਿ ਪ੍ਰਭੂ, ਅਸੀਂ ਚਾਹੁੰਦੇ ਆ ਇਸ ਕੋੜ੍ਹ ਤੋਂ ਸਾਨੂੰ ਸ਼ੁੱਧ ਕਰੋ। ਜਿਹੜੇ ਇਹ ਪ੍ਰਾਰਥਨਾ ਕਰਨਗੇ ਕਿ ਪ੍ਰਭੂ, ਅਸੀਂ ਫਿਰ ਤੋਂ ਤੁਹਾਡੇ ਵਰਗੇ ਨਜ਼ਰ ਆਉਣਾ ਚਾਹੁੰਦੇ ਆ, ਸਾਡਾ ਰੂਪ ਨਿਖਰ ਕੇ ਪਿਤਾ ਪਰਮੇਸ਼ਵਰ, ਸਾਡੇ ਸਿਰਜਣਹਾਰ ਪਰਮੇਸ਼ਵਰ ਤੁਹਾਡੇ ਵਰਗਾ ਹੋ ਜਵੇ, ਪਰਮੇਸ਼ਵਰ ਫਿਰ ਤੋਂ ਨਵੇਂ ਸਿਰੇ ਤੋਂ ਉਹਨਾਂ ਨੂੰ ਆਪਣਾ ਰੂਪ ਬਖਸ਼ ਦੇਣਗੇ। ਹਾਲੇਲੂਇਆ।